ਪੁਲਿਸ ਦੀ ਨੌਕਰੀ ਦੇ ਵਿੱਚ ਐਸਾ ਕੀ ਖਾਸ ਹੈ, ਖਾਸ ਤੌਰ ਤੇ ਜਿਵੇਂ ਜਿਵੇਂ ਅਹੁਦੇ ਵੱਧਦੇ ਜਾਂਦੇ ਆ, ਕਿ ਜਦੋਂ ਵੀ ਭਾਰਤ ਦੇ ਵਿੱਚ ਕਿਸੇ IPS ਅਧਿਕਾਰੀ ਨੂੰ ਹੱਥ ਪੈਂਦਾ ਤਾਂ ਹਮੇਸ਼ਾ ਰਕਮ ਕਰੋੜਾਂ 'ਚ ਹੀ ਫੜੀ ਜਾਂਦੀ ਹੈ?
ਜਿਹਨੂੰ ਕਹਿੰਦੇ ਆ ਨਾ ਪੰਜਾਬੀ ਦੇ ਵਿੱਚ ਜਲੂਸ ਕੱਢਣਾ ਕਿਸੇ ਦਾ, ਭਗਵੰਤ ਮਾਨ ਸਰਕਾਰ ਦਾ ਇਹ ਜਲੂਸ ਨਿਕਲਿਆ, ਕਿਸੇ ਦੇ ਘਰੋਂ ਇੰਨੀ ਜਿਹੜੀ 7 ਕਰੋੜ ਦੀ ਨਕਦੀ ਬਰਾਮਦ ਹੋ ਜਾਣਾ। ਅਗਲਾ ਕਹਿੰਦਾ ਤੁਸੀਂ ਤਾਂ ਇਮਾਨਦਾਰ ਕਹਿੰਦੇ ਸੀ। ਹੁਣ 7 ਕਰੋੜ ਮੈਨੂੰ ਇਹ ਲੱਗਦਾ ਵੀ 4 ਸਾਲ ਹੋਏ ਸਰਕਾਰ ਬਣੀ ਨੂੰ, ਸਾਲ ਰਹਿੰਦਾ ਤੇ ਤਨਖਾਹ ਦੇ ਤਾਂ ਹੋਣੀ ਨਹੀਂ ਉਹ, ਤੇ ਜਿਹੜੇ ਗਹਿਣੇ ਫੜੇ ਗਏ ਨੇ ਜਾਂ ਹੋਰ ਸਮਾਨ ਫੜਿਆ ਜਾਏ, ਉਹਦੀਆਂ ਫਾਈਲਾਂ ਬਣ ਕਿਲੋਆਂ ਸੋਨਾ।
ਕਿਲੋਆਂ 'ਚ ਸਿਉਣਾ ਹੈ।
ਕਹਿੰਦਾ ਮੁੱਖ ਮੰਤਰੀ ਦੇ ਸਰਾਣੇ ਦੇ ਥੱਲੇ ਆ ਨਾ ਜ਼ਿਲ੍ਹਾ, ਇਹ ਨਾਲ ਲੱਗਦਾ ਜਮਾਂ ਰੋਪੜ, ਉੱਥੇ ਤਾਂ ਆਈਜੀ ਦਾ ਫੜਿਆ ਜਾਣਾ, ਉਹਦੇ ਵਿੱਚ ਜਿਹੜਾ ਹੈਗਾ ਜਿਹੜੀਆਂ ਵਿਰੋਧੀ ਨੇ ਉਹਨਾਂ ਦਾ ਵੀ ਕਿਤੇ ਨਾ ਕਿਤੇ ਰੋਲ ਪਲੇ ਹੌਲੀ ਹੌਲੀ ਸਾਹਮਣੇ ਆ ਜਾਏਗਾ। ਤੇ ਕਿਉਂਕਿ ਇੱਕ ਵਪਾਰੀ ਦਾ ਮੈਨੂੰ ਲੱਗਦਾ ਵੀ ਐਡਾ ਜੇਰਾ ਨਹੀਂ ਉਹ ਵੀ ਉਹ ਆਪਣਾ ਬਿਜ਼ਨਸ ਡਿਮੋਲਿਸ਼ ਕਰਕੇ ਜਾਂ ਕਿਲੇ ਨੂੰ ਢਾਹ ਕੇ ਇੱਕ ਆਈਜੀ ਨੂੰ ਫਸਾ ਦੇ। ਪੰਜਾਬ ਪੁਲਿਸ ਦਾ ਇੱਕ ਵੱਡਾ ਅਧਿਕਾਰੀ ਆਪ ਦੇ ਇੱਕ ਵੱਡੇ ਆਗੂ ਦੇ ਵਿਆਹ 'ਚ ਸ਼ਗਨ ਹੀ ਬਹੁਤ ਮੋਟਾ ਤੇ ਆਇਆ ਸੀਗਾ। ਹੁਣ ਆਪ ਕਰੋੜਾਂ 'ਚ।
ਕਹਿੰਦੇ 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 ਕਰੋੜਾਂ 'ਚ ਹੈ।
ਮੈਂ ਕਹਿੰਦੇ ਮੈਂ ਪੁੱਛਿਆ ਕਿਸੇ ਸੱਜਣ ਨੂੰ, ਇਹਨਾਂ ਦੀ ਦੇਖੋ ਜਿਹੜੀ ਪੁਲਿਸ ਦੇ ਵਿੱਚ ਗਰੁੱਪ ਨੇ ਉਹ ਧੜੇ ਦੱਸਦੇ ਨੇ। ਮੈਂ ਕਿਹਾ ਯਾਰ ਇੰਨਾ ਕੈਸ਼ ਕਿਵੇਂ ਚਲੇ ਗਿਆ? ਉਹ ਕਹਿੰਦੇ ਬਾਈ ਜੀ ਗੱਡੀਆਂ 'ਚ ਰੱਖ ਕੇ ਲੈ ਗਏ ਨੇ, ਟਰੈਵਲ ਕਰਕੇ ਗਿਆ, ਦੋ ਸਟੇਟਾਂ ਲੰਘਿਆ। ਬਿਊਰੋਕ੍ਰੇਸੀ ਅਤੇ ਪੋਲੀਟੀਸ਼ੀਅਨ ਜਿਹੜੇ ਵੱਡੇ ਨੇ, ਜਿਹੜੇ ਆਪਣੇ ਆਪ ਨੂੰ ਪੰਜਾਬ ਦੇ ਰਾਖੇ ਕਹਾਉਂਦੇ ਨੇ, ਉਹਨਾਂ ਨੇ ਪਰਸ਼ੂਰਾਮ ਵਾਲਾ ਗੰਡਾਸਾ ਉਹ ਤਾਂ ਜ਼ਾਲਮਾਂ ਨੂੰ ਸੁਧਾਰਦਾ ਸੀ, ਇਹਨਾਂ ਨੇ ਲੋਕਾਂ ਨੂੰ ਮਾਰ ਕੇ ਪੈਸਾ ਇਕੱਠਾ ਕਰਨ ਦਾ ਠੇਕਾ ਲਿਆ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਪੰਜਾਬ ਦੇ ਵਿੱਚ ਇੱਕ ਗ੍ਰਿਫਤਾਰੀ ਹੁੰਦੀ ਹੈ DIG Bhullar ਦੀ, ਉਹ ਤੋਂ ਬਾਅਦ ਬਹੁਤ ਗੱਲਾਂ, ਬਹੁਤ ਚਰਚਾਵਾਂ ਛਿੜਦੀਆਂ, ਪਰ ਸਵਾਲ ਖੜੇ ਹੁੰਦੇ ਆ ਕਿ ਪੁਲਿਸ ਦੀ ਨੌਕਰੀ ਦੇ ਵਿੱਚ ਐਸਾ ਕੀ ਖਾਸ ਹੈ, ਖਾਸ ਤੌਰ ਤੇ ਜਿਵੇਂ ਜਿਵੇਂ ਅਹੁਦੇ ਵੱਧਦੇ ਜਾਂਦੇ ਆ, ਕਿ ਜਦੋਂ ਵੀ ਭਾਰਤ ਦੇ ਵਿੱਚ ਕਿਸੇ IPS ਅਧਿਕਾਰੀ ਨੂੰ ਹੱਥ ਪੈਂਦਾ ਤਾਂ ਹਮੇਸ਼ਾ ਰਕਮ ਕਰੋੜਾਂ 'ਚ ਹੀ ਫੜੀ ਜਾਂਦੀ ਹੈ। ਮੈਂ ਇਕੱਲੀ ਇੱਕ ਘਟਨਾ ਦੀ ਗੱਲ ਨਹੀਂ ਕਰਦਾ, ਚਾਹੇ ਦਿੱਲੀ ਦੀ ਗੱਲ ਕਰ ਲਈਏ, ਚਾਹੇ ਬੰਗਾਲ ਦੇ ਵਿੱਚ ਤੇ ਜਾਂ ਕਰਨਾਟਕਾ ਦੀ, ਸਾਰੀਆਂ ਥਾਵਾਂ ਤੇ ਅਜਿਹੀਆਂ ਘਟਨਾਵਾਂ ਦੀ ਬਹੁਤ ਲੰਬੀ ਲਿਸਟ ਪਈ ਹੈ ਕਿ ਜਦੋਂ ਕੋਈ ਵੱਡੇ ਅਧਿਕਾਰੀ ਫੜੇ ਜਾਂਦੇ ਆ ਤਾਂ ਕਰੋੜਾਂ ਦੇ ਰੁਪਏ ਇਹਨਾਂ ਕੋਲੋਂ ਬਰਾਮਦ ਹੁੰਦੇ ਆ, ਕਰੋੜਾਂ 'ਚ ਰੁਪਏ ਬਰਾਮਦ ਹੁੰਦੇ ਆ। ਆਉਂਦੇ ਕਿੱਥੋਂ ਆ? ਅਸੀਂ ਲੀਡਰਾਂ ਨੂੰ ਤਾਂ ਕਹਿ ਲੈਂਦੇ ਆ, ਟੋਕ ਵੀ ਲੈਂਦੇ ਆ ਬਹੁਤ ਗੱਲਾਂ ਦੇ ਉੱਤੇ, ਪਰ ਕੀ ਅਫਸਰਸ਼ਾਹੀ ਨੂੰ, ਜਿਹਨੂੰ ਕਿਹਾ ਜਾਂਦਾ ਵੀ ਨੱਥ ਨਹੀਂ ਪੈ ਸਕਦੀ, ਕਿਸੇ 'ਚ ਕੋਈ ਹਿੰਮਤ ਹੈ? ਤੇ CBI ਜਿਹਨੂੰ ਅਦਾਲਤਾਂ ਕਹਿੰਦੀਆਂ ਵੀ ਇਹ ਤੋਤਾ ਹੈ ਪਿੰਜਰੇ ਦਾ, ਇਹੋ ਜਿਹੀਆਂ ਟਿੱਪਣੀਆਂ ਆਉਂਦੀਆਂ, ਜਿਹਨੂੰ ਵਿਰੋਧੀ ਧਿਰਾਂ ਕਹਿੰਦੀਆਂ ਕਿ ਇਹ ਕਠਪੁਤਲੀ ਆ, ਉਹ CBI ਇੰਨੀ ਨਿਰਪੱਖ ਹੋ ਗਈ ਕਿ ਆਪਦੇ ਆਪ ਹੀ ਕਾਰਵਾਈ ਕਰਤੀ। ਕੀ ਇਸ ਮੁੱਦੇ ਦਾ ਸੰਬੰਧ ਨਵਨੀਤ ਚਤੁਰਵੇਦੀ ਦੇ ਨਾਲ ਹੈ, ਜਿਹੜਾ ਕਿ ਫਿਲਹਾਲ ਤਾਂ ਨਹੀਂ ਲੱਗਦਾ, ਜਾਂ ਫਿਰ 2027 ਦਾ ਪਿੜ ਮਗਨ ਲੱਗਿਆ ਤੇ ਵੱਖ-ਵੱਖ ਢੰਗਾਂ ਦੇ ਨਾਲ ਦੱਸਿਆ ਜਾ ਰਿਹਾ ਵੀ ਅਸੀਂ ਵੀ ਹਜੇ ਹੈਗੇ ਆ? ਮੇਰੇ ਨਾਲ ਗੱਲਬਾਤ ਕਰਨ ਦੇ ਲਈ ਤਰਲੋਚਨ ਸਿੰਘ ਲਾਲੀ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਤੁਹਾਡਾ।
ਠੀਕ ਹੋ?
ਠੀਕ ਹੈ, ਚੜ੍ਹਦੀਆਂ ਕਲਾਂ।
ਆਪਾਂ ਨੂੰ ਪਤਾ ਪੂਰਾ ਪੰਜਾਬ ਇੱਧਰ ਧਿਆਨ ਆ ਹਨਾ ਹਰ ਇੱਕ ਦਾ। ਮੇਰਾ ਸਵਾਲ ਇੱਥੋਂ ਹੀ ਆਪਾਂ ਸ਼ੁਰੂ ਕਰਦੇ ਹਾਂ। ਜਦੋਂ ਵੀ ਕਿਸੇ IPS ਅਧਿਕਾਰੀ ਦੀ ਕਿਤੇ ਵੀ ਗ੍ਰਿਫਤਾਰੀ ਹੋਈ ਆ ਪੂਰੇ ਭਾਰਤ ਦੇ ਵਿੱਚ, ਉਹ ਚਾਹੇ ਉਹ ਸ਼ਰਮਾ ਸੀਗੀ ਝਾਰਖੰਡ ਤੋਂ, ਚਾਹੇ ਬੰਗਾਲ ਦੇ ਵਿੱਚ ਸੀਗੇ ਇੱਕ ਹਨਾ ਅਧਿਕਾਰੀ ਸੀਗੇ, ਹੋਰ ਵੀ ਵਾਨਖੇੜੇ ਮਹਾਰਾਸ਼ਟਰ ਵਾਲੇ ਬਹੁਤ ਸਾਰੇ ਆ, ਜਿਨ੍ਹਾਂ ਦੀ ਜਦੋਂ ਵੀ ਗ੍ਰਿਫਤਾਰੀ ਹੁੰਦੀ ਆ ਇਹ ਰੁਪਈਏ ਕਰੋੜਾਂ 'ਚ ਹੀ ਫੜੇ ਜਾਂਦੇ ਆ। ਇੰਨੀ ਤਨਖਾਹ ਹੁੰਦੀ ਆ ਬਈ ਯਾਰ, ਮੈਂ ਤਾਂ ਸੁਣਿਆ ਲੱਖਾਂ 'ਚ ਤਨਖਾਹ ਹੁੰਦੀ ਆ, ਪਰ ਖਰਚੇ ਵੀ ਹੁੰਦੇ ਹੋਣੇ ਆ।
ਜੇ ਤੁਸੀਂ ਖਾਸ ਕਰਕੇ IPSਾਂ ਦੀ ਗੱਲ ਕਰੋ, ਤਨਖਾਹ ਦੀ ਜੇ ਲਿਮੀਟੇਸ਼ਨ ਨੂੰ ਜਾਂਚਣਾ ਹੋਵੇ ਨਾ ਦੇ, ਤੇ ਮੈਨੂੰ ਲੱਗਦਾ ਵੀ ਇਹ 100 ਗਜ ਦਾ ਪਲਾਟ ਨਹੀਂ ਲੈ ਸਕਦੇ ਸਾਰੀ ਜ਼ਿੰਦਗੀ ਉਸ ਤਨਖਾਹ ਦੇ ਵਿੱਚੋਂ।
ਹਾਂ, ਹਾਂ,
ਪਰ ਇਸ ਦੇਸ਼ ਦੇ ਵਿੱਚ ਇੱਕ ਵੱਡੀ ਵੱਡੀ ਪ੍ਰੋਬਲਮ ਆ, ਖਾਸ ਕਰਕੇ ਸਾਡੀਆਂ ਜਿਹੜੀਆਂ ਟੈਕਸ ਸਲੈਬਸ ਜਿਹੜੀਆਂ ਹੈਗੀਆਂ ਨੇ, ਉਹ ਇੰਨੀਆਂ ਕੰਪਲੀਕੇਸ਼ਨ ਦੇ ਵਿੱਚੋਂ ਨਿਕਲਦਾ ਬੰਦਾ ਤੇ ਬੰਦਾ ਵਪਾਰ ਨਹੀਂ ਕਰ ਸਕਦਾ, ਤੇ ਫਿਰ ਉਹ ਸੌਖੇ ਢੰਗ ਨਾਲ ਵਪਾਰ ਕਰਨ ਲਈ ਜਿਹਨੂੰ ਕਹਿੰਦੇ ਆ ਕੱਚੇ ਦਾ ਵਪਾਰ, ਜਿਵੇਂ ਹੁਣ DIG Bhullar ਦੇ ਖਿਲਾਫ ਸ਼ਿਕਾਇਤ ਹੋਈ ਆ, ਉਹ ਇੱਕ ਸਕ੍ਰੈਪ ਵਪਾਰੀ ਨੇ ਦਿੱਤੀ ਆ।
ਹਾਂ,
ਕਾਰਨ ਕੋਈ ਬਣਾ ਲੈਂਦੀ ਆ ਪੁਲਿਸ ਵੀ ਇਹ ਚੋਰੀ ਦੇ ਨੰਬਰ ਲਾਈ ਫਿਰਦਾ ਸੀ ਜੀ, ਪਰ ਪੁਲਿਸ ਦੀ ਮਿਲੀ ਭੁਗਤ ਤੋਂ ਬਿਨਾਂ ਸਕ੍ਰੈਪ ਦਾ ਕਾਰੋਬਾਰ ਚੱਲ ਹੀ ਨਹੀਂ ਸਕਦਾ।
ਐਸਾ ਗਲਤ ਕੀ ਹੈ ਇਸ ਦੇ ਵਿੱਚ? ਕਿਉਂਕਿ ਜਿਹੜੀ ਉਹਨਾਂ ਤੇ ਕੇਸ ਪਾਇਆ ਗਿਆ, ਮੈਨੂੰ ਨਹੀਂ ਪਤਾ, ਉਹ ਤਾਂ ਅਦਾਲਤ ਨੇ ਦੇਖਣਾ ਸਹੀ ਹੈ ਜਾਂ ਗਲਤ ਹੈ, ਜਿਹਨੇ ਸ਼ਿਕਾਇਤ ਵੀ ਕਰੀ ਹੈ DIG Bhullar ਦੀ, ਉਹ ਕੇਸ ਵੀ ਇਹ ਆ ਵੀ ਚੋਰੀ ਦੀਆਂ ਗੱਡੀਆਂ ਤੇ ਨੰਬਰ ਲਾ ਕੇ ਸਕ੍ਰੈਪ ਦੀਆਂ ਗੱਡੀਆਂ ਦੇ ਗਾਂਹ ਤੋਰਨਾ, ਕੇਸ ਇਹ ਵੀ ਬਹੁਤ ਗੰਭੀਰ ਆ।
ਜੀ, ਜੀ, ਜੀ ਜੀ।
ਐਸਾ ਇਹ ਕੀ ਹੈ ਸਕ੍ਰੈਪ ਦੇ ਵਿੱਚ ਇਹ ਵੀ ਚੱਲਦਾ?
ਸਕ੍ਰੈਪ ਦੇ ਵਿੱਚ ਜਿੰਨਾ ਕੁ ਮੈਂ ਇਹਨੂੰ ਘੋਖਣ ਦਾ ਯਤਨ ਕੀਤਾ ਜਾਂ ਜਿੰਨਾ ਕੁ ਮੈਂ ਇਹਨੂੰ ਸਮਝਿਆ ਇਸ ਬਿਜ਼ਨਸ ਨੂੰ, ਕੱਲੇ ਸਕ੍ਰੈਪ ਦੇ ਵਿੱਚ ਨਹੀਂ, ਸਕ੍ਰੈਪ ਤੋਂ ਜਿਹੜਾ ਮਾਲ ਬਣ ਕੇ ਆਊਟਗੋਇੰਗ ਹੁੰਦੀ ਆ ਦੁਬਾਰਾ, ਜਿਹਨੂੰ ਅਸੀਂ ਫਿਨਿਸ਼ ਗੁੱਡ ਕਹਿੰਦੇ ਆ, ਉਹਦੇ ਵਿੱਚ ਵੀ ਇਹੀ ਧਾਂਦਲੀ ਆ।
ਹਾਂ ਹਾਂ ਹਾਂ
ਐਕਸਾਈਜ਼ ਐਂਡ ਟੈਕਸੇਸ਼ਨ ਦੇ ਸਾਰੇ ਅਫਸਰ ਜਿਹੜੇ ਕਿਸੇ ਸਮੇਂ ਇੰਸਪੈਕਟਰ ਲੈਵਲ ਤੇ ਭਰਤੀ ਹੋਏ ਸੀ, ਅੱਜ ਉਹ ਪੰਜਾਬ ਦੀਆਂ ਟੌਪ ਪੋਜੀਸ਼ਨਸ ਦੇ ਉੱਤੇ ਨੇ।
ਹਾਂ
ਜਿੱਥੇ ਉਹਨਾਂ ਦੀ ਰਿਸ਼ਵਤ 20,000 ਹੁੰਦੀ ਸੀ, ਅੱਜ ਕੱਲਾ ਕੱਲਾ ਅਫਸਰ ਜਿਹੜਾ ਹੈਗਾ 2 ਲੱਖ 4 ਲੱਖ ਲੈਂਦਾ, ਮੰਨਣ ਚਾਹੇ ਨਾ ਮੰਨਣ, ਆਪਾਂ ਨਾ ਤਾਂ ਨਹੀਂ ਕਿਸੇ ਦਾ ਲੈ ਸਕਦੇ, ਪਰ ਉਹਦਾ ਇੱਕ ਰੂਪ ਜਿਹੜਾ ਹੁਣ ਉਹਦੇ ਵਿੱਚੋਂ ਉਸ ਐਕਸਰਸਾਈਜ਼ ਦੇ ਵਿੱਚੋਂ, ਕਿਉਂਕਿ ਪੁਲਿਸ ਪ੍ਰਬੰਧ ਉਹਨਾਂ ਨਾਲ ਜੁੜਿਆ ਹੋਇਆ ਉਹਨਾਂ ਨੂੰ ਸੁਰੱਖਿਆ ਦੇਣ ਲਈ, ਤੇ ਉਹ ਅਫਸਰਾਂ ਨੂੰ ਵੀ ਪਤਾ ਲੱਗਣ ਲੱਗ ਗਿਆ, ਤੇ ਅਫਸਰ ਵੀ ਥੱਲਿਓਂ ਹੀ ਆਏ ਨੇ ਨਾ, DSP ਤੋਂ ਪ੍ਰਮੋਟ ਹੋ ਕੇ ਅਗਲਾ ਕਹਿੰਦਾ ਮੈਂ ਗੋਬਿੰਦਗੜ੍ਹ ਰਿਹਾ, ਜਿਵੇਂ ਹੁਣ ਗੋਬਿੰਦਗੜ੍ਹ ਦਾ ਮਸਲਾ ਜਾਂ ਲੁਧਿਆਣੇ ਦੇ ਵਿੱਚ ਹੌਜਰੀ ਦੀਆਂ ਜਿਹੜੀਆਂ ਗੱਡੀਆਂ ਨਿਕਲਦੀਆਂ ਨੇ ਉਹਨਾਂ ਦਾ ਮਸਲਾ।
ਹਾਂ ਹਾਂ ਹੂੰ ਹਾਂ ਹਾਂ ਹਾਂ
ਇਸ ਕਰਕੇ ਰਿਸ਼ਵਤ ਦਾ ਲੈਵਲ ਜਿਹੜਾ ਉਸ ਤਰ੍ਹਾਂ ਵਧੇ, ਸਧਾਰਨ ਆਦਮੀ ਇੰਨੇ ਪੈਸੇ ਨਾ ਦਿੰਦਾ, ਪਰ ਉਹਨਾਂ ਦੀ ਮਜਬੂਰੀ ਹੁੰਦੀ ਆ ਜਿਹੜੇ ਬੰਦੇ ਇਸ ਕੰਮ ਦੇ ਵਿੱਚ ਸਰਕਲ ਦੇ ਵਿੱਚ ਵੜ ਜਾਂਦੇ ਨੇ। ਜਿਵੇਂ ਆਪਾਂ ਕਹਿੰਦੇ ਆ ਵੀ ਪਾਕਿਸਤਾਨ ਤੋਂ ਚਿੱਟਾ ਆਉਂਦਾ ਜੀ, ਚਿੱਟਾ ਬਿਨਾਂ ਰਿਸ਼ਵਤ ਤੋਂ ਥੋੜ੍ਹਾ ਆਉਂਦਾ, ਕਿਤੇ ਨਾ ਕਿਤੇ ਤਾਂ ਪੇ ਕੀਤਾ ਜਾਂਦਾ।
ਹੂੰ
ਮੈਂ ਜਿਸ ਪ੍ਰਕਾਰ ਦੀ ਟੈਕਨੋਲੋਜੀ ਹੈਗੀ ਆ ਉਹਦੇ 'ਚ ਸਮਝ ਲਓ ਵੀ ਚਿੜੀ ਵੀ ਪਰ ਨਹੀਂ ਮਾਰ ਸਕਦੀ। ਦੂਜੀ ਗੱਲ ਨਾਲ ਰਾਜਨੀਤਿਕ ਕਾਰਨ ਵੀ ਜੁੜੇ ਹੋਏ ਨੇ।
ਹੂੰ
ਜਿਹੜੀ ਪੰਜਾਬ ਦੀ ਸਰਕਾਰ ਇਹ ਰੌਲਾ ਪਾਉਂਦੀ ਸੀ ਨਾ ਵੀ ਅਸੀਂ ਬਹੁਤ ਪਾਰਦਰਸ਼ੀ ਪ੍ਰਬੰਧ ਆ, ਜਲੂਸ ਕੱਢ ਕੇ ਰੱਖ ਦਿੱਤਾ। ਅਗਲਾ ਕਹਿੰਦਾ ਮੁੱਖ ਮੰਤਰੀ ਦੇ ਸਰਾਣੇ ਦੇ ਥੱਲੇ ਆ ਨਾ ਜ਼ਿਲ੍ਹਾ ਇਹ, ਨਾਲ ਲੱਗਦਾ ਜਮਾਂ ਰੋਪੜ, ਉੱਥੇ ਤਾਂ ਆਈਜੀ ਦਾ ਫੜਿਆ ਜਾਣਾ, ਉਹਦੇ ਵਿੱਚ ਜਿਹੜਾ ਹੈਗਾ ਜਿਹੜੀਆਂ ਵਿਰੋਧੀ ਨੇ ਉਹਨਾਂ ਦਾ ਵੀ ਕਿਤੇ ਨਾ ਕਿਤੇ ਰੋਲ ਪਲੇ ਹੌਲੀ ਹੌਲੀ ਸਾਹਮਣੇ ਆ ਜਾਏਗਾ।
ਹੂੰ ਹੂੰ
ਤੇ ਕਿਉਂਕਿ ਇੱਕ ਵਪਾਰੀ ਦਾ ਮੈਨੂੰ ਲੱਗਦਾ ਵੀ ਐਡਾ ਜੇਰਾ ਨਹੀਂ ਉਹ ਵੀ ਉਹ ਆਪਣਾ ਬਿਜ਼ਨਸ ਡਿਮੋਲਿਸ਼ ਕਰਕੇ ਜਾਂ ਕਿਲੇ ਨੂੰ ਢਾਹ ਕੇ ਇੱਕ ਆਈਜੀ ਨੂੰ ਫਸਾ ਦੇ।
ਮੈਂ ਉਹੀ ਗੱਲ ਕਰਦਾ, ਵਪਾਰੀ ਆਮ ਤੌਰ ਦੇ ਉੱਤੇ ਸਭ ਤੋਂ ਕਮਜ਼ੋਰ ਦਿਲ ਦੇ ਬੰਦੇ ਮੰਨੇ ਜਾਂਦੇ ਆ।
ਹਾਂ ਬਿਲਕੁਲ ਬਿਲਕੁਲ
ਇਹਨਾਂ ਨੇ ਜਿਹੋ ਜਿਹਾ ਕੋਈ ਕੰਮ ਧੰਦਾ ਇਹਨਾਂ ਦਾ ਹੁੰਦਾ, ਇਹਨਾਂ ਨੂੰ ਆਪਸ 'ਚ ਫਸ ਜਾਂਦੇ ਆ ਬਾਅਦ 'ਚ।
ਜੀ
ਹੁਣ ਗੱਲ ਇਹ ਆ ਕਿ CBI ਇੰਨੀ ਸ਼ਰੀਫ ਤਾਂ ਹੈ ਨਹੀਂ ਜਿੰਨੀ ਕੁ ਉਹ ਦਿਖਾਉਂਦੇ ਆਪਦੇ ਆਪ ਨੂੰ।
ਜੀ,
ਆਪਾਂ ਨੂੰ ਵੀ ਪਤਾ ਵੀ ਜਾਂਦੇ ਉੱਥੇ ਹੀ ਆ ਜਿੱਥੋਂ ਕੇਂਦਰ ਚੋਂ ਹਰੀ ਝੰਡੀ ਮਿਲਦੀ ਆਗੀ।
ਹਾਂ ਬਿਲਕੁਲ
ਇਹ ਤਾਂ ਅਦਾਲਤਾਂ ਦੀ ਟਿੱਪਣੀ ਆ, ਕੋਈ ਮੇਰੀ ਟਿੱਪਣੀ ਨਹੀਂ। ਫਿਰ ਜੇ ਬੇਈਮਾਨੀ ਫੜਨੇ ਆ ਤੇ ਫਿਰ 100 ਚੋਂ ਜਦੋਂ ਇੱਕ ਇਮਾਨਦਾਰ ਨਿਕਲਣਾ, ਸਾਰੇ ਅਫਸਰਾਂ ਦੇ ਵਿੱਚੋਂ 100 ਦੀ ਗਿਣਤੀ ਕਰ ਲਓ, 1% ਤੋਂ ਵੱਧ ਇਮਾਨਦਾਰ ਨਹੀਂ ਨਿਕਲਦੇ। ਤੇ ਫਿਰ ਜਿਹੜੇ ਬਾਕੀ 99 ਆ, ਕੱਲੇ DIG Bhullar ਹੀ ਦਿਸਿਆ। ਤੇ ਇਹ ਤਾਂ ਚੈਕਿੰਗ ਕਰ ਲੈਣ ਤੇ ਕਿੱਥੇ ਕਿੱਥੇ ਨਹੀਂ ਜੜਾਂ ਪਈਆਂ, ਕਿਤੇ ਕੋਈ ਹੋਰ ਤਾਂ ਨਹੀਂ ਇਹਦੇ ਵਿੱਚੋਂ ਕੁਝ ਸਮੀਕਰਨ ਨਿਕਲਣੇ।
ਮੈਨੂੰ ਇਹ ਲੱਗਦਾ ਰਾਜਨੀਤਿਕ ਸਮੀਕਰਨ ਤਾਂ ਹਮੇਸ਼ਾ ਹੀ ਇਸ ਪ੍ਰਕਾਰ ਦੀਆਂ ਗ੍ਰਿਫਤਾਰੀਆਂ ਦੇ ਵਿੱਚ ਜੁੜੇ ਨੇ ਤੇ ਜੁੜੇ ਰਹੇ ਨੇ ਪਿੱਛੇ।
ਹੂੰ
ਤੇ ਮੈਨੂੰ ਇਹ ਲੱਗਦਾ ਵੀ ਜਿਹੜੀਆਂ ਚਾਹੇ ਉਹ ਸੈਂਟਰ ਦੀ ਵਿਰੋਧੀ ਸਰਕਾਰਾਂ ਜਾਂ ਪੰਜਾਬ ਦੀਆਂ ਵਿਰੋਧੀ ਪਾਰਟੀਆਂ, ਉਹ ਇਸ ਗੱਲ ਦੇ ਉੱਤੇ ਵੀ ਜਿਹੜਾ ਜਿਹਨੂੰ ਕਹਿੰਦੇ ਆ ਨਾ ਪੰਜਾਬੀ ਦੇ ਵਿੱਚ ਜਲੂਸ ਕੱਢਣਾ ਕਿਸੇ ਦਾ, ਭਗਵੰਤ ਮਾਨ ਸਰਕਾਰ ਦਾ ਇਹ ਜਲੂਸ ਨਿਕਲਿਆ, ਕਿਸੇ ਦੇ ਘਰੋਂ ਇੰਨੀ ਜਿਹੜੀ 7 ਕਰੋੜ ਦੀ ਨਕਦੀ ਬਰਾਮਦ ਹੋ ਜਾਣਾ।
ਹਾਂ ਹਾਂ
ਅਗਲਾ ਕਹਿੰਦਾ ਤੁਸੀਂ ਤਾਂ ਇਮਾਨਦਾਰ ਕਹਿੰਦੇ ਸੀ। ਹੁਣ 7 ਕਰੋੜ ਮੈਨੂੰ ਇਹ ਲੱਗਦਾ ਵੀ 4 ਸਾਲ ਹੋਏ ਸਰਕਾਰ ਬਣੀ ਨੂੰ, ਸਾਲ ਰਹਿੰਦਾ, ਤੇ ਤਨਖਾਹ ਦੇ ਤਾਂ ਹੋਣੀ ਨਹੀਂ ਉਹ, ਤੇ ਜਿਹੜੇ ਗਹਿਣੇ ਫੜੇ ਗਏ ਨੇ ਜਾਂ ਹੋਰ ਸਮਾਨ ਫੜਿਆ ਜਾਏ ਉਹਦੀਆਂ ਫਾਈਲਾਂ ਬਣ ਕਿਲੋਆਂ ਸੋਨਾ।
ਕਿਲੋਆਂ 'ਚ ਸਿਉਣਾ ਹੈ।
ਤੇ CBI ਦੇ ਵਿੱਚ ਵੀ ਕਿਤੇ ਨਾ ਕਿਤੇ ਕੋਈ ਨੈਕਸਸ ਕੰਮ ਕਰਦਾ, ਉਹ ਕੱਲਾ ਜਿਹੜਾ ਉਹ ਮੋਹਰਾ ਬਣ ਜਾਂਦੇ ਨੇ।
ਹੂੰ
ਕਈ ਵਾਰ ਬੰਦਾ ਦੁਖੀ ਹੋਇਆ ਵੀ ਚਲੇ ਜਾਂਦਾ ਉਹਨਾਂ ਕੋਲੇ, ਤੇ ਫਿਰ ਉਹ ਗੱਲ ਕਰਾਉਂਦੇ ਨੇ ਪੋਲੀਟੀਕਲ ਆਕਾਵਾਂ ਨਾਲ, ਉਹ ਕਹਿੰਦਾ ਇਦਾਂ ਨਹੀਂ ਫਿਰ ਇਦਾਂ ਐਕਸ਼ਨ ਆਪਾਂ ਕਰਾਂਗੇ, ਤਾਂ ਕਿ ਇਹਦਾ ਪ੍ਰਭਾਵ ਜਿਹੜਾ ਹੈਗਾ, ਕਿਉਂਕਿ ਇਹਨਾਂ ਨੇ ਸਰਕਾਰ ਨੇ 2-3 ਦਿਨ ਪਹਿਲਾਂ ਰਾਜ ਸਭਾ ਵਾਲਾ ਡਰਾਮਾ ਕਰਕੇ BJP ਦੇ ਗਲ ਪਾਤਾ ਵੀ ਉਹਨਾਂ ਦਾ ਬੰਦਾ ਜੀ, ਫਿਰ ਉਹਨਾਂ ਨੇ ਬੰਦਾ ਵੀ ਪੇਸ਼ ਕਰਤਾ।
ਹੂੰ
ਉਹ ਤੋਂ ਬਾਅਦ ਮੈਨੂੰ ਕਈ ਵਾਰ ਕਾਊਂਟਰ ਕਰਨਾ ਹੁੰਦਾ ਗੱਲ ਨੂੰ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਆ ਵੀ ਇੱਕ ਖਬਰ ਆਈ ਉਹਨੂੰ ਨੀਵਾਂ ਕਰਨਾ।
ਹੂੰ
ਹੁਣ ਤੁਸੀਂ ਦੇਖੋ ਚਤੁਰਵੇਦੀ ਸਾਹਿਬ, ਕੀ ਨਾਂ ਸੀ ਉਹਦਾ, ਨਵਨੀਤ ਚਤੁਰਵੇਦੀ, ਉਹ ਗਾਇਬ ਨੇ, ਭੁੱਲਰ ਸਾਹਿਬ ਨਾਲੇ ਰੋਪੜ ਤੋਂ ਆ ਗਏ, ਉੱਥੇ ਉਹ ਨੇ, ਇੱਥੋਂ ਇਹਨਾਂ ਨੇ ਇਹ ਚੱਕ ਲਿਆ।
ਨਵਨੀਤ ਜੀਓ ਪੋਲਿਟਿਕਸ। ਹਾਂ,
ਇਸ ਕਰਕੇ ਜਿਹੜਾ ਬੈਲੈਂਸ ਆਫ ਪਾਵਰ ਆ ਜਾਂ ਜਿਹੜੇ ਤੁਹਾਡੇ ਸਪੋਕਨ ਵਰਡਸ ਹੁੰਦੇ ਨੇ ਜਾਂ ਜਿਹੜਾ ਤੁਸੀਂ ਮੂੰਹ ਦਾ ਬੋਲ ਹੁੰਦੇ ਨੇ, ਉਹਨੂੰ ਬੈਲੈਂਸ ਕਰਨ ਲਈ ਵਿਰੋਧੀ ਦੇ ਨਾਲ।
ਪਰ ਨਵਨੀਤ ਵਾਲੇ ਮੁੱਦੇ ਤੇ ਕਿਵੇਂ ਦੇਖੋਗੇ? ਇਹ ਤਾਂ 40 ਦਿਨ ਤੋਂ ਕੇਸ ਚੱਲ ਰਿਹਾ ਹੈਗਾ, ਇਹ ਕੋਈ ਅੱਜ ਦਾ ਕੇਸ ਥੋੜੀ ਆ।
ਹੁਣ ਨਵਨੀਤ ਕਿਤੇ ਅੱਜੇ ਆ ਗਿਆ?
ਇਹ ਵੀ ਸਹੀ ਆ।
ਨਵਨੀਤ ਤੁਸੀਂ ਵੇਖੋ ਕਿੱਡਾ ਕੌਨਫੀਡੈਂਸ ਲੈਵਲ ਆ, ਉਹਨੂੰ ਇਹ ਵੀ ਪਤਾ ਵੀ 10 ਕੁ ਜਾਲੀਆਂ ਬੰਦਿਆਂ ਨੇ ਮੁੱਕਰ ਜਾਣਾ, ਬੰਦਾ ਫੇਰ ਵੀ ਆ ਗਿਆ ਚੰਡੀਗੜ੍ਹ। ਇਹ ਕਿਤੇ ਨਾ ਕਿਤੇ ਜਿਹੜਾ ਹੈਗਾ ਮੈਂ ਕਹਿੰਦਾ ਸ਼ੇਅਰਿੰਗ ਆਫ ਪਾਵਰ ਨੂੰ ਬੈਲੈਂਸ ਕਰਨ ਦੀ ਜਿਹੜੀ ਗੱਲ ਹੈਗੀ ਆ, ਅਗਲਾ ਕਹਿੰਦਾ ਵੀ ਸਾਡੇ ਮੁਤਾਬਕ ਚਲੋ ਬੰਦੇ ਦੇ ਪੁੱਤ ਬਣਾ ਕੇ, ਨਹੀਂ ਤੁਹਾਡੇ ਸਾਰੇ ਅਫਸਰ ਨੰਗੇ ਕਰ ਦਾਂਗੇ। ਇੱਥੇ ਤਾਂ ਇਹ ਵੀ ਚਰਚਾ ਵੀ ਪੰਜਾਬ ਪੁਲਿਸ ਦਾ ਇੱਕ ਵੱਡਾ ਅਧਿਕਾਰੀ ਆਪ ਦੇ ਇੱਕ ਵੱਡੇ ਆਗੂ ਦੇ ਵਿਆਹ 'ਚ ਸ਼ਗਨ ਹੀ ਬਹੁਤ ਮੋਟਾ ਤੇ ਆਇਆ ਸੀਗਾ। ਹੁਣ ਆਪ ਕਰੋੜਾਂ 'ਚ ਮੈਂ ਕਹਿੰਦੇ ਮੈਂ ਪੁੱਛਿਆ ਕਿਸੇ ਸੱਜਣ ਨੂੰ, ਇਹਨਾਂ ਦੀ ਦੇਖੋ ਜਿਹੜੀ ਪੁਲਿਸ ਦੇ ਵਿੱਚ ਗਰੁੱਪ ਨੇ ਉਹ ਧੜੇ ਦੱਸਦੇ ਨੇ।
ਕਹਿੰਦੇ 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 ਕਰੋੜਾਂ ਚ। ਹਾਂ ਹਾਂ
ਮੈਂ ਕਿਹਾ ਯਾਰ ਇੰਨਾ ਕੈਸ਼ ਕਿਵੇਂ ਚਲੇ ਗਿਆ? ਉਹ ਕਹਿੰਦੇ ਬਾਈ ਜੀ ਗੱਡੀਆਂ 'ਚ ਰੱਖ ਕੇ ਲੈ ਗਏ ਨੇ।
ਟਰੈਵਲ ਕਰਕੇ ਗਿਆ, ਦੋ ਸਟੇਟਾਂ ਲੰਘਿਆ। ਤੇ ਇਸ ਕਰਕੇ ਮੈਂ ਹੁਣ ਨਾਂ ਨਹੀਂ ਲੈਣਾ ਵੀ ਕਿਹਦੇ ਵਿਆਹ 'ਚ ਇਹ ਘਾਲਾ ਮਾਲਾ ਜਿਹੜਾ ਚੱਲਦਾ ਰਹਿੰਦਾ, ਪਰ ਇਹਦੇ ਵਿੱਚ ਊਣਤਾਈਆਂ ਇੱਥੇ ਨੇ। ਮੈਨੂੰ ਇਹ ਲੱਗਦਾ ਬੰਦੇ ਇਸ ਤਰ੍ਹਾਂ ਟਰੈਪ 'ਚ ਆਉਂਦੇ ਨੇ, ਪਰ ਅਫਸਰ ਕਈ ਵਾਰ ਮਜਬੂਰ ਕਰ ਦਿੰਦੇ ਨੇ। ਜਿਵੇਂ ਕੋਈ ਪੁਰਾਣਾ ਸਮਗਲਰ ਅੱਗੇ ਕਹਿੰਦਾ ਸੀ ਵੀ ਯਾਰ, ਉਹ ਕਹਿੰਦਾ ਮੇਰਾ ਕੰਮ ਛੱਡਣ ਨੂੰ ਤਾਂ ਜੀ ਨਹੀਂ ਕਰਦਾ, ਮੈਨੂੰ ਤਾਂ ਥਾਣੇਦਾਰ ਨਹੀਂ ਛੱਡਣ ਦਿੰਦਾ।
ਹੂੰ
ਉਹ ਅਗਲਾ ਕਹਿੰਦਾ ਜੁੱਤੀਆਂ ਮਾਰਾਂਗੇ, ਪਰਚਾ ਦੇਵਾਂਗੇ ਤੇਰੇ ਪਰ। ਹੋਰ ਤਾਂ ਹੋਰ ਤੁਸੀਂ ਜਿਹੜੇ ਦੜੇ ਸੱਟੇ ਵਾਲੇ ਆ, ਉਹਨਾਂ ਨੂੰ ਬਹੁਤ ਬੰਦਿਆਂ ਨੂੰ ਮੈਂ ਪੁੱਛਿਆ, ਮੈਂ ਯਾਰ ਛੱਡ ਦੋ, ਕਿਹੜਾ ਕੰਮ ਆ, ਹੁਣ ਤਾਂ ਤੁਹਾਡੇ ਬੱਚੇ ਵੀ ਸੈਟਲ ਹੋ ਗਏ, ਸ਼ਹਿਰਾਂ 'ਚ ਆਪਾਂ ਜਾਣਦੇ ਹੀ ਆ ਫਲਾਣਾ ਬੰਦਾ ਲਾਉਂਦਾ। ਉਹ ਕਹਿੰਦਾ ਯਾਰ ਉਹ ਪਰਚਾ ਦੇ ਦਿੰਦੇ ਨੇ ਸਾਡੇ ਪਰ, ਕਹਿੰਦਾ ਇਹਦੇ ਨਾਲ ਤਾਂ ਫਿਰ ਅਸੀਂ ਕਰੇ ਲੈਂਦੇ ਹਾਂ। ਇਸ ਕਰਕੇ ਇਹ ਪੋਜੀਸ਼ਨ ਬਣੀ ਰਹਿੰਦੀ ਆ। ਤੇ ਰਿਸ਼ਵਤ ਦਾ ਇਸ ਪ੍ਰਕਾਰ ਇਕੱਠਾ ਹੋਣਾ, ਪੈਸਾ ਜਿਹੜਾ ਇਹ ਐਕਚੁਅਲ ਤਾਂ ਟੈਕਸ ਚੋਰੀ ਆ, ਬਹੁਤ ਵੱਡੀ ਟੈਕਸ ਚੋਰੀ ਦਾ ਪੈਸਾ ਕਨਵਰਟ ਹੋ ਜਾਂਦਾ।
ਪਰ ਮੈਂ ਵਾਪਸ ਆਉਣਾ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਇਹ ਦਾਅਵਾ ਕਰਦੀ ਹੋਵੇ ਕਿ ਅਸੀਂ ਕੱਟੜ ਇਮਾਨਦਾਰ ਹਾਂ, ਕੱਟੜ ਇਮਾਨਦਾਰਾਂ ਦੇ ਰਾਜ ਦੇ ਵਿੱਚ ਇੰਨਾ ਪੈਸਾ ਇਕੱਠਾ ਹੋ ਰਿਹਾ, ਇਹ ਕੁਝ ਚੱਲ ਰਿਹਾ ਹੋਵੇ ਤੇ ਕੱਟੜ ਇਮਾਨਦਾਰਾਂ ਨੂੰ ਪਤਾ ਹੀ ਨਹੀਂ ਲੱਗਿਆ।
ਹਾਂਜੀ, ਸਭ ਪਤਾ ਉਹਨਾਂ ਨੂੰ, ਠੀਕ ਆ।
ਹਾਂ
ਭਾਨਮਤੀ ਦਾ ਕੁਨਬਾ, ਕਹੀਂ ਕੀਟ ਕਹੀਂ ਕਾ ਰੋੜਾ, ਸ਼ਰਾਬ ਦੇ ਸਕੈਂਡਲ ਚ ਸਿਸੋਦੀਆ ਸਾਹਿਬ ਹੁਣ ਜੋ ਲੱਖ ਕਹੀ ਜਾਣ ਮੈਂ ਦੁੱਧ ਧੋਤਾ, ਭਗਵੰਤ ਮਾਨ ਲੱਖ ਕਹੀ ਜਾਵੇ ਵੀ ਸਾਡੇ ਪਰ ਧੱਕਾ ਕਰਦੇ ਨੇ ਜੀ, ਤੇ ਸਭ ਪਤਾ ਉਹਨਾਂ ਨੂੰ।
ਹਾਂ ਹਾਂ
ਯਾਰ ਮੈਨੂੰ ਤਾਂ ਹੁਣ ਇਹ ਲੱਗਣ ਲੱਗ ਗਿਆ ਵੀ ਚੋਰੀ ਦਾ ਮਾਲ ਜਿਹੜਾ ਉਹ ਡਾਂਗਾਂ ਦੇ ਗੱਜ ਹੋਇਆ ਪਿਆ।
ਹੂੰ ਹੂੰ
ਇਹ ਇੱਥੋਂ ਲੁੱਟਦੇ ਨੇ, ਉੱਥੇ ਇੱਕ ਪਿੱਛੇ ਜੇ ਆਪ ਦਾ ਇੱਕ ਵੱਡਾ ਆਪਣੇ ਆਪ ਨੂੰ ਲੀਡਰ, ਉਹ ਵੀ ਏਜੰਸੀ ਦੇ ਇੱਕ ਸਕੈਨ ਦੇ ਵਿੱਚ ਸੀ, ਸਮਝੌਤਾ ਹੋ ਗਿਆ ਉੱਥੇ, ਉਹ ਕਹਿੰਦੇ ਇੰਨੇ ਛੱਡ ਜਾ ਤੇ ਇੰਨੇ ਲੈ ਜਾ।
ਹੂੰ ਹੂੰ
ਜੇ ਇਸ ਕਰਕੇ ਅਗਲੇ ਨੂੰ ਬਦਨਾਮੀ ਇਹਨਾਂ ਦੇ ਪੱਲੇ ਪੈ ਰਹੀ ਆ ਤੇ ਲੁੱਟ ਦਾ ਮਾਲ ਜਿਹੜਾ ਰਸਤੇ 'ਚ ਜਿਵੇਂ ਨਾਦਰਸ਼ਾਹੀ ਲੁੱਟ ਪਈ ਹੋਈ ਆ, ਲੈ ਗਿਆ ਕੋਈ ਹੋਰ। ਇਹ ਇਸ
ਪਰ ਇਹ ਕਿਵੇਂ ਬਚ ਸਕਦੇ ਆ? ਇਹ ਸਾਰੀ ਗੱਲ ਤੋਂ ਆਮ ਆਦਮੀ ਪਾਰਟੀ ਵਾਲੇ ਥੋੜੀ ਬਚ ਸਕਦੇ ਆ।
ਨਹੀਂ, ਮੈਨੂੰ ਇਹ ਲੱਗਦਾ ਮੋਰਲੀ ਜਿਹੜੀ ਹੈਗੀ ਆ ਹੁਣ ਜਿਸ ਪ੍ਰਕਾਰ ਦੀ ਨੈਤਿਕਤਾ ਦੇ ਆਧਾਰ ਦੇ ਉੱਤੇ 3-4 ਇਨਸੀਡੈਂਟ ਹੋ ਗਏ।
ਹੂੰ
ਹੁਸ਼ਿਆਰਪੁਰ ਬੱਚੇ ਵਾਲਾ ਕਾਂਡ ਹੋਇਆ, ਲਾ ਐਂਡ ਆਰਡਰ ਕਿੱਥੇ ਆ ਤੁਹਾਡਾ?
ਹਾਂ
ਨਰਿੰਦਰਦੀਪ ਚੱਕ ਕੇ ਸੀਏ ਸਟਾਫ ਵਾਲਿਆਂ ਨੇ ਮਾਰਤਾ। ਤੁਹਾਡੇ ਇੱਕ ਐਡੇ ਵੱਡੇ ਅਧਿਕਾਰੀ ਦੀ ਉੱਤੋਂ 7 ਕਰੋੜ ਘਰੋਂ ਕੈਸ਼ ਬਰਾਮਦ ਹੋ ਗਿਆ, ਮਸ਼ੀਨਾਂ ਲਾਉਣੀਆਂ ਪਈਆਂ, ਤੇ ਸੀਐਮ ਸਾਹਿਬ ਕਹਿੰਦੇ ਨਹੀਂ ਸਾਹਿਬ ਅੱਛਾ ਪੰਜਾਬ ਤਾਂ ਰੰਗਲਾ ਪੰਜਾਬ ਆ।
ਹਾਂ ਤੇ ਜੇ ਕਿਸੇ ਵਿਰੋਧੀ ਧਿਰ ਵਾਲੇ ਦੇ ਮਿਲਿਆ ਹੁੰਦਾ ਤੇ ਹੁਣ ਨੂੰ ਮਸ਼ੀਨਾਂ ਦਾ ਮੁੱਖ ਮੰਤਰੀ ਸਾਹਿਬ ਨੇ ਮਿਹਣੇ ਮਾਰ ਮਾਰ ਕੇ ਅੱਧੇ ਕਰ ਦੇਣੇ ਸੀ।
ਮੁੱਖ ਮੰਤਰੀ ਵੀ ਹੁਣ ਇਸ ਜਿਹੜਾ ਸਿਨਾਰੀਓ ਨਾ ਪੁਰਾਣਾ ਤੁਰਿਆ ਆਉਂਦਾ ਪਿਛਲੇ 70 ਸਾਲਾਂ ਦੇ, ਉਹਦਾ ਪਾਰਟ ਬਣ ਚੁੱਕਿਆ।
ਹਾਂ ਹਾਂ ਹੂੰ
ਜੇ ਤੁਸੀਂ ਜਿਹੜੀ ਇਹ ਕਹਿੰਦਾ ਸੀ ਕੁਲਦੀਪ ਧਾਲੀਵਾਲ, ਮੈਂ ਸਾਰਿਆਂ ਜਿਹੜੇ ਪਹਾੜਾਂ ਦੇ ਉੱਤੇ ਕਬਜ਼ੇ ਕੀਤੇ ਹੋਏ ਆ, ਹਾਂ ਸਾਰੇ ਢਾਉਣੇ ਸੀ ਨਾ।
ਸੁੱਖ ਵਿਲਾਸ ਵੀ ਢਾਉਣਾ ਸੀ। ਹਾਂ
ਮੈਂ ਤੁਹਾਨੂੰ ਫਾਰਮ ਹਾਊਸ ਦਿਖਾ ਦਿੰਦਾ।
ਹਾਂ
ਮੈਨੂੰ ਇਹ ਲੱਗਦਾ ਵੀ ਜੇ ਕਿਸੇ ਕੋਲ 100 ਕਿੱਲਾ ਜ਼ਮੀਨ ਦਾ ਵੀ ਆ ਨਾ, ਉਹੋ ਜਿਹਾ ਫਾਰਮ ਹਾਊਸ ਬਣਾ ਕੇ ਦਿਖਾ ਦੇਣ, 20 ਸਾਲ ਖੇਤੀ ਕਰਕੇ ਜੇ ਬਣ ਜਾਵੇ।
ਹਾਂ ਹੂੰ
ਇਹ ਸਾਰਾ ਇਸ ਪ੍ਰਕਾਰ ਦਾ ਹੀ ਪੈਸਾ ਬਿਊਰੋਕ੍ਰੇਸੀ ਅਤੇ ਪੋਲੀਟੀਸ਼ਨ ਜਿਹੜੇ ਵੱਡੇ ਨੇ, ਜਿਹੜੇ ਆਪਣੇ ਆਪ ਨੂੰ ਪੰਜਾਬ ਦੇ ਰਾਖੇ ਕਹਾਉਂਦੇ ਨੇ, ਉਹਨਾਂ ਨੇ ਪਰਸ਼ੂਰਾਮ ਵਾਲਾ ਗੰਡਾਸਾ, ਉਹ ਤਾਂ ਜ਼ਾਲਮਾਂ ਨੂੰ ਸੁਧਾਰਦਾ ਸੀ, ਇਹਨਾਂ ਨੇ ਲੋਕਾਂ ਨੂੰ ਮਾਰ ਕੇ ਪੈਸਾ ਇਕੱਠਾ ਕਰਨ ਦਾ ਠੇਕਾ ਲਿਆ ਹੋਇਆ।
ਹਾਂ। ਪਰ ਬਈ ਹੁਣ ਫੇਰ ਮੈਂ ਉੱਥੇ ਆਉਣਾ, ਕੋਈ 27 ਦੇ ਵਿੱਚ ਇਹਨਾਂ ਚੀਜ਼ਾਂ ਦਾ ਫਰਕ ਪਊਗਾ? ਮੈਸੇਜ ਆਂਦਾ ਕਿ ਬਈ ਵੀ ਸਾਡੇ ਅਨੁਸਾਰ ਚੱਲੋ, ਨਹੀਂ ਫਿਰ ਸਾਰਿਆਂ ਦੀਆਂ ਹੀ ਹੈਗੀਆਂ ਸਾਡੇ ਕੋਲੇ ਫਾਈਲਾਂ। ਅਫਸਰਾਂ ਦੀਆਂ ਤਾਂ ਕਮਜ਼ੋਰ ਕੜੀਆਂ ਹੁੰਦੀਆਂ ਹੀ ਆ ਨਾ, ਜੇ ਅਗਲੇ ਭੁੱਲਰ ਤੇ ਟਰੈਪ ਲਾ ਸਕਦੇ ਆ ਤੇ ਫਿਰ ਲੱਗਣਾ ਕਿਹਦੇ ਕਿਹੜੇ ਕਿਹੜੇ ਤੇ ਨਹੀਂ।
ਉਹ ਤਾਂ ਮੁੱਖ ਮੰਤਰੀ ਤੇ ਵੀ ਲੱਗ ਜੂਗਾ।
ਤੇ ਪਰ ਇੱਕ ਹੋਰ ਮੇਰਾ ਫਿਰ ਇਹਦੇ ਨਾਲ ਹੀ ਸਵਾਲ ਹੈ ਵੀ ਜਦੋਂ ਪਰ ਇਹਦੀ ਜੜ ਇੱਥੇ ਵੀ ਪਈ ਹੈ, ਜਦੋਂ ਕਿਸੇ ਨੂੰ ਪਤਾ ਵੀ ਚੰਗੇ ਅਹੁਦੇ ਤੇ ਜੇ ਚੰਗੇ ਕਿਸੇ ਸੈਂਟਰ ਤੇ ਪੋਸਟਿੰਗ ਕਰਾਉਣੀ ਹੈ, ਰੁਪਈਆ ਕਰੋੜ ਦੇਊਗਾ ਪਹਿਲਾਂ, ਫੇਰ ਹੋਊਗੀ ਉਹਦੀ ਚੰਗੇ ਥਾਂ ਤੇ ਪੋਸਟਿੰਗ, ਚੰਗੇ ਜਿਹੜੇ ਅਧਿਕਾਰੀ ਹੈ। ਤੇ ਜਿਹੜਾ ਬੰਦਾ ਕਰੋੜ ਦੇ ਕੇ ਲੱਗਿਆ ਫਿਰ ਅਗਲੇ ਨੇ ਇਕੱਠੇ ਨਹੀਂ ਕਰਨੇ, ਜੜ ਤਾਂ ਫੇਰ ਉਧਰ ਨੂੰ ਜਾਵੜੂ।
ਨਵਰੀਤ, ਉਹਦੇ 'ਚ ਇੱਕ ਹੋਰ ਗੱਲ ਮੈਨੂੰ ਸਮਝ ਆਉਂਦੀ ਆ, ਕਰੋੜ ਤੋਂ ਵੀ ਐਂਗਲ ਟੱਪ ਗਿਆ।
ਹਾਂ
ਜੇ ਕਿਸੇ ਨੇ ਸੀਪੀ ਵੀ ਲੱਗਣਾ ਨਾ, ਅਪ ਕਮਿਸ਼ਨਰੇਟ ਹੁੰਦਾ ਪੁਲਿਸ ਦੇ ਅੱਜ ਕੱਲ੍ਹ ਲਾਏ ਹੋਏ ਨੇ, ਜਾਂ ਐਸਐਸਪੀ ਲੱਗਣਾ, ਉਹਦੀ ਸੂਈ ਉੱਪਰ ਆ ਤੇ ਮੰਥਲੀ ਆ।
ਹੂੰ ਹਾਂ ਹਾਂ
ਜਿਵੇਂ ਉਸੇ ਪ੍ਰਕਾਰ ਥੱਲਿਓਂ ਇਕੱਠਾ ਹੋਣਾ, ਐਸਐਚਓ ਨੂੰ ਕਹਿਣਾ ਵੀ ਲਿਆ ਇੰਨੇ ਇਕੱਠੇ ਕਰਕੇ ਤੈਨੂੰ ਤਾਂ ਲਾਵਾਂਗੇ।
ਹਾਂ
ਇਸ ਕਰਕੇ ਕਰਪਸ਼ਨ ਦੀ ਬਹੁਤ ਲੰਬੀ ਕੜੀ, ਪਰ ਇਹਦਾ ਭਾਰ ਜਿਹੜਾ ਹੈਗਾ, ਕੋਈ ਦੋ ਬੰਦੇ ਲੜ ਪਏ ਪਿੰਡ 'ਚ, 751 ਬਣਦੀ ਆ ਜਾਂ ਉਹਨਾਂ ਦਾ ਸਮਝੌਤਾ ਹੋ ਸਕਦਾ, ਥਾਣੇਦਾਰ ਨੇ ਉਹ ਵੀ 5-10 ਹਜ਼ਾਰ ਲੈ ਕੇ ਛੱਡਣੇ ਨੇ।
ਹਾਂ ਹਾਂ ਹਾਂ
5-6 ਆਈਯੂ ਹੈਗੇ ਨੇ ਉੱਥੇ, ਏਐਸਆਈ ਨੇ, ਉਹਨਾਂ ਨੂੰ ਡਿਊਟੀਆਂ ਦਿੱਤੀਆਂ ਵੀ ਚਾਰ ਫਾਈਲਾਂ ਤੇਰੇ ਕੋਲ ਨੇ, ਤੇ ਅਗਲਾ ਕਹਿੰਦਾ ਮੈਨੂੰ ਤਾਂ ਲੱਖ ਰੁਪਈਆ ਰੋਜ਼ ਇਕੱਠਾ ਕਰਕੇ ਦਿਓ ਐਸਐਚਓ, ਮੈਂ 50 ਉੱਪਰ ਦੇਣਾ ਜੀ, ਤੇ ਜੇ 10 ਐਸਓ 5 ਲੱਖ ਰੁਪਈਆ ਰੋਜ਼ ਦਾ ਹੋ ਗਿਆ। ਇਹ ਇਸ ਪ੍ਰਕਾਰ ਇੱਕ ਕੜੀ ਜੁੜੀ ਹੋਈ ਹੈ, ਸਮਝਣ ਦੀ ਲੋੜ ਆ। ਔਰ ਇਹਨੂੰ ਜਿਹੜਾ ਸਿਸਟਮ ਨੂੰ ਜੇ ਤੋੜਨਾ ਆਪਾਂ, ਹੁਣ ਇਹਨੂੰ ਪਤਾ ਆਪਾਂ ਨੂੰ ਸਾਰਿਆਂ ਨੂੰ, ਤੇ ਇਹਨੂੰ ਸਿਸਟਮ ਨੂੰ ਤੋੜਨ ਵਾਸਤੇ ਬਾਈ ਜੀ ਟੈਕਨੋਲੋਜੀ ਦੀ ਵਰਤੋਂ, ਤੁਹਾਨੂੰ ਥਾਣਿਆਂ ਦੇ ਵਿੱਚ ਤੁਹਾਡੇ ਹਵਾਲਾਤ 'ਚ ਹੁਣ ਲੱਗੇ ਹੋਏ ਨੇ ਨਾ ਕੈਮਰੇ, ਠੀਕ ਆ, ਐਸਐਚਓ ਦੇ ਕਮਰੇ ਤੱਕ ਵੀ ਜਦੋਂ ਫੈਸਲਾ ਹੁੰਦਾ ਉਦੋਂ ਤੱਕ ਫੇਰ ਮਾੜੀ ਮੋਟੀ ਠੱਲ ਪੈ ਸਕਦੀ ਆ। ਹੁਣ ਤੁਸੀਂ ਹੋਰ ਦੇਖ ਲਓ, ਇਹਨਾਂ ਨੇ ਕਿਹਾ ਵੀ ਉਹ ਜਿਹੜਾ ਸਾਂਝ ਕੇਂਦਰ 'ਚ ਪਾਸਪੋਰਟ ਵਾਲੇ, ਸਾਡੇ ਵਰਗੇ ਚੰਗੇ ਭਲੇ ਬੰਦਿਆਂ ਨੂੰ ਕਹਿੰਦੇ ਆ 300 ਰੁਪਏ ਦਾ ਦੇ ਦੇ, 500 ਦਾ ਦੇ ਦੇ।
ਹੂੰ ਹੂੰ।
ਆਹ ਤਾਂ ਹਾਲਾਤ ਹੋਏ ਹੋਏ ਨੇ ਪੁਲਿਸ ਦੇ। ਇਹਦਾ ਮਤਲਬ ਕਿਤੇ ਨਾ ਕਿਤੇ ਉਹ ਸੀਟ ਤੇ ਰਹਿਣ ਲਈ ਵੀ ਉਹਨੂੰ ਕਲੈਕਸ਼ਨ ਕਰਨੀ ਪੈਂਦੀ ਆ, ਉਹਦੇ ਵਿੱਚੋਂ ਹਿੱਸਾ ਦੇ ਕੇ ਆਪਣੀ ਸੀਟ ਨੂੰ ਉਹ ਬਚਾਈ ਰੱਖਦਾ। ਇਹ ਤਾਂ ਜਾਣੀ ਸਾਰਾ ਕੁਝ ਵਪਾਰ ਤੇ ਖੜ ਗਿਆ ਆ ਕੇ।
ਬਹੁਤ ਬਹੁਤ ਸ਼ੁਕਰੀਆ, ਤੁਹਾਡੀ ਮਿਹਰਬਾਨੀ ਬਾਈ, ਤੁਸੀਂ ਸਮਾਂ ਕੱਢਿਆ ਪਹਿਲੀ ਗੱਲ ਤਾਂ ਸਾਡੇ ਵਾਸਤੇ, ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਉਸ ਵੀਡੀਓ ਦਾ ਹਿੱਸਾ ਬਣੇ, ਗੱਲਬਾਤ ਦਾ ਹਿੱਸਾ ਬਣਨ ਦੇ ਲਈ ਸ਼ੁਕਰੀਆ।
ਧੰਨਵਾਦ ਜੀ।
ਤੇ ਨਾਲ ਮੈਂ ਇਹ ਵੀ ਕਹੂੰਗਾ ਵੀ ਇਹੋ ਜਿਹੇ ਵਿਸ਼ਿਆਂ ਦੇ ਉੱਤੇ ਖੁੱਲ੍ਹ ਕੇ ਬੋਲੀਏ ਯਾਰ, ਗੱਲ ਕਰੀਏ। ਜੇ ਅਸੀਂ ਪੰਜਾਬ ਦੀ ਫਿਕਰ ਕਰਦੇ ਹਾਂ ਤਾਂ ਸਾਡਾ ਫਰਜ਼ ਬਣਦਾ ਕਿ ਕੁਛ ਇਹਨਾਂ ਗੱਲਾਂ ਨੂੰ ਵਿਚਾਰੀਏ ਧਿਆਨ ਦੇ ਨਾਲ।